ਉਧਰ ਮੋਹਾਲੀ ਦੇ ਆਲੇ ਦੁਆਲੇ ਦੇ ਇਲਾਕਿਆਂ ਵਿੱਚ ਲੰਬੇ ਸਮੇਂ ਤੋਂ ਲੁੱਟ-ਖੋਹ ਦੀਆਂ ਘਟਨਾਵਾਂ ਹੋ ਰਹੀਆਂ ਸਨ। ਤਾਂ ਬਲੌਂਗੀ ਪੁਲਿਸ ਨੇ ਮੁਲਜ਼ਮਾਂ ਨੂੰ ਗ੍ਰਿਫਤਾਰ ਕਰਕੇ ਉਹਨਾਂ ਦੇ ਕੋਲੋਂ ਮੋਬਾਈਲ ਫੋਨ, ਤੇਜ਼ਧਾਰ ਹਥਿਆਰ ਅਤੇ ਇੱਕ ਖਿਡੌਣਾ ਪਿਸਟਲ ਬਰਾਮਦ ਕੀਤਾ ਹੈ। ਤਾਂ ਕਰਨ ਸਿੰਘ ਸੰਧੂ ਨੇ ਕਿਹਾ ਕਿ ਸਾਨੂੰ ਸੀਨੀਅਰ ਅਧਿਕਾਰੀਆਂ ਤੋਂ ਹਦਾਇਤਾਂ ਮਿਲੀਆਂ ਨੇ ਕਿ ਅਪਰਾਧਿਕ ਗਤੀਵਿਧੀਆਂ ਵਿੱਚ ਸ਼ਾਮਲ ਲੋਕਾਂ ਵਿਰੁੱਧ ਸਖਤ ਕਾਰਵਾਈ ਕੀਤੀ ਜਾਵੇ। ਤਾਂ ਇਸੇ ਬਾਬਤ ਬਲੌਂਗੀ ਪੁਲਿਸ ਨੂੰ ਸੂਚਨਾ ਮਿਲੀ ਸੀ ਕਿ ਉੱਥੇ ਹੀ ਉਸ ਦੀ ਟੀਮ ਨੇ ਮੁਲਜ਼ਮ ਨੂੰ ਗ੍ਰਿਫਤਾਰ ਕਰ ਲਿਆ। ਉਹਨਾਂ ਕਿਹਾ ਕਿ ਅਸੀਂ ਤਿੰਨੋਂ ਮੁਲਜ਼ਮਾਂ ਨੂੰ ਅਦਾਲਤ ਦੇ ਵਿੱਚ ਪੇਸ਼ ਕੀਤਾ ਹੈ ਤੇ ਉਹਨਾਂ ਦਾ ਪੁਲਿਸ ਰਿਮਾਂਡ ਹਾਸਲ ਕੀਤਾ ਹੈ। ਉਸ ਤੋਂ ਬਾਅਦ ਹੋਰ ਵੀ ਕਈ ਵੱਡੇ ਖੁਲਾਸੇ ਹੋਣ ਦੀ ਸੰਭਾਵਨਾ ਹੈ।
ਇਹ ਵੱਡੀ ਕਾਮਯਾਬੀ ਮਿਲੀ ਹੈ। ਤਸਵੀਰਾਂ ਦੇ ਵਿੱਚ ਤੁਸੀਂ ਸਾਫ਼ ਤੌਰ ਤੇ ਦੇਖ ਸਕਦੇ ਹੋ। ਅਗਰ ਗੱਲ ਕੀਤੀ ਜਾਵੇ, ਲਗਾਤਾਰ ਜਿਹੜੀ ਨੇ ਸਨੈਚਿੰਗ ਦੀ ਵਾਰਦਾਤ ਜਿਹੜੀਆਂ ਨੇ ਮੋਹਾਲੀ ਦੇ ਆਸ-ਪਾਸ ਦੇ ਜਿਹੜੇ ਸਰਾਊਂਡਿੰਗ ਏਰੀਆ ਇਹਦੇ ਵਿੱਚ ਜਿਹੜੀਆਂ ਦੇਖਣ ਨੂੰ ਮਿਲ ਰਹੀਆਂ ਸਨ। ਹਾਲਾਂਕਿ ਅਗਰ ਬਲੌਂਗੀ ਪੁਲਿਸ ਦੀ ਗੱਲ ਕੀਤੀ ਜਾਵੇ ਤੇ ਬਲੌਂਗੀ ਪੁਲਿਸ ਵੱਲੋਂ ਜਿਹੜੇ ਨੇ ਤਿੰਨ ਵਿਅਕਤੀਆਂ ਨੂੰ ਜਿਹੜਾ ਹੈ ਰਾਉਂਡ ਅਪ ਕੀਤਾ ਗਿਆ। ਹਾਲਾਂਕਿ ਕੋਰਟ ਦੇ ਵਿੱਚ ਪੇਸ਼ ਕੀਤਾ ਗਿਆ ਸੀਗਾ, ਪੁਲਿਸ ਰਿਮਾਂਡ ਹਾਸਿਲ ਜਿਹੜਾ ਹੈ ਜ਼ਰੂਰ ਕੀਤਾ ਗਿਆ ਹੈ। ਤੇ ਅਗਰ ਗੱਲ ਕੀਤੀ ਜਾਵੇ ਤੇ ਲਗਾਤਾਰ ਜਿਹੜੀਆਂ ਨੇ ਚੋਰੀ ਦੀ ਕਈ ਵਾਰਦਾਤਾਂ ਜਿਹੜੀਆਂ ਸਨ, ਜਿਹੜੀਆਂ ਮੋਹਾਲੀ ਦੇ ਵਿੱਚ ਹੋ ਰਹੀਆਂ ਸਨ, ਤੇ ਇਹਦੇ ਵਿੱਚ ਜਿਹੜੀ ਹੈ ਵੱਡੀ ਕਾਰਵਾਈ ਜਿਹੜੀ ਹੈ ਬਲੌਂਗੀ ਪੁਲਿਸ ਨੇ ਜਿਹੜੀ ਹੈ ਕੀਤੀ ਹੈ। ਤਿੰਨ ਲੋਕਾਂ ਨੂੰ ਗ੍ਰਿਫਤਾਰ ਕੀਤਾ ਗਿਆ। ਉੱਥੇ ਹੀ ਅਗਰ ਗੱਲ ਕੀਤੀ ਜਾਵੇ, ਜਿਹੜੇ ਵਿਅਕਤੀ ਸਨ ਇਹਨਾਂ ਦੇ ਕੋਲੋਂ ਜਿਹੜੇ ਨੇ ਹਥਿਆਰ ਵੀ ਜਿਹੜੇ ਨੇ ਬਰਾਮਦ ਹੋਏ ਨੇ। ਹਾਲਾਂਕਿ ਹੁਣ ਇਨਵੈਸਟੀਗੇਸ਼ਨ ਦਾ ਵਿਸ਼ੇ ਹੈ, ਮਾਮਲਾ ਜਿਹੜਾ ਹੈ ਦਰਜ ਵੀ ਜਿਹੜਾ ਹੈ ਕਰ ਲਿੱਤਾ ਗਿਆ ਸੀ। ਜਿਸ ਤਰ੍ਹਾਂ ਗ੍ਰਿਫਤਾਰੀਆਂ ਹੋਈਆਂ ਨੇ, ਇਸ ਤੋਂ ਪਹਿਲਾਂ ਵੀ ਕਈ ਮਾਮਲੇ ਜਿਹੜੇ ਨੇ ਲਗਾਤਾਰ ਮੋਹਾਲੀ ਪੁਲਿਸ ਦੇ ਕੋਲ ਜਿਹੜੇ ਨੇ ਮਿਲ ਰਹੇ ਸਨ। ਕਈ ਮੋਬਾਈਲ ਫੋਨ ਜਿਹੜੇ ਨੇ ਉਹ ਬਰਾਮਦ ਕੀਤੇ ਗਏ ਨੇ, ਹਥਿਆਰ ਬਰਾਮਦ ਕੀਤੇ ਗਏ ਨੇ। ਹੁਣ ਦੇਖਣਾ ਹੋਵੇਗਾ ਕਿ ਇਸ ਪੂਰੇ ਅਗਰ ਗਿਰੋਹ ਦੀ ਗੱਲ ਕੀਤੀ ਜਾਵੇ ਤੇ ਇਹਦੇ ਵਿੱਚ ਕੌਣ-ਕੌਣ ਵਿਅਕਤੀ ਇਨਵੋਲਵ ਨੇ, ਇਹ ਇਨਵੈਸਟੀਗੇਸ਼ਨ ਦਾ ਵਿਸ਼ਾ ਹੈ। ਤੇ ਹੁਣ ਜਿਸ ਤਰ੍ਹਾਂ ਪੁਲਿਸ ਰਿਮਾਂਡ ਇਹਨਾਂ ਕੋਲ ਹੈਗਾ ਤੇ ਦੇਖਣਾ ਹੋਵੇਗਾ ਕਿ ਅੱਗੇ ਹੋਰ ਵੀ ਕੀ ਖੁਲਾਸੇ ਹੁੰਦੇ ਨੇ। ਮੋਹਾਲੀ ਤੋਂ ਕੈਮਰਾ ਪਰਸਨ ਮਨਦੀਪ ਦੇ ਨਾਲ ANB news ਲਈ ਅਮਿਤ ਸੇਠੀ ਦੀ ਰਿਪੋਰਟ। ਜਦੋਂ ਦੀ ਸੂਬੇ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਆਈ ਹੈ, ਲਗਾਤਾਰ ਜਿਹੜੀ ਹੈ ਕ੍ਰਿਮੀਨਲ ਐਕਟੀਵਿਟੀਜ਼ ਦੇ ਨਾਲ ਜੋ ਲੋਕ ਜੁੜੇ ਹੋਏ ਨੇ ਉਹਨਾਂ ਤੇ ਠੱਲ ਪਾ ਰਹੀ ਹੈ। ਡੀਜੀਪੀ ਗੌਰਵ ਯਾਦਵ ਹੋਰਾਂ ਦੀ ਗੱਲ ਕੀਤੀ ਜਾਵੇ ਤੇ ਅਧਿਕਾਰੀਆਂ ਨੂੰ ਦਿਸ਼ਾ ਨਿਰਦੇਸ਼ ਦਿੱਤੇ ਗਏ ਨੇ ਕਿ ਜੋ ਵੀ ਲੋਕ ਗਲਤ ਐਕਟੀਵਿਟੀ ਦੇ ਨਾਲ ਜੁੜੇ ਹੋਏ ਨੇ ਉਹਨਾਂ ਤੇ ਠੱਲ ਪਾਈ ਜਾਵੇ। ਇੱਕ ਨਵਾਂ ਮਾਮਲਾ ਜਿਹੜਾ ਹੈ ਸਾਹਮਣੇ ਆਇਆ ਬਲੌਂਗੀ ਦਾ। ਸੀਨੀਅਰ ਅਧਿਕਾਰੀ ਸਾਡੇ ਨਾਲ ਹੈ, ਗੱਲਬਾਤ ਕਰਦੇ ਹਾਂ। ਸਰ, ਅਗਰ ਗੱਲ ਕੀਤੀ ਜਾਵੇ, ਬਲੌਂਗੀ ਪੁਲਿਸ ਨੂੰ ਇੱਕ ਵੱਡੀ ਸਫਲਤਾ ਹਾਸਿਲ ਹੋਈ ਹੈ। ਲਗਾਤਾਰ ਅਗਰ ਪੰਜਾਬ ਪੁਲਿਸ ਦੀ ਗੱਲ ਕੀਤੀ ਜਾਵੇ ਤੇ ਲਗਾਤਾਰ ਜਿਹੜੀ ਹੈ ਜਿਹੜੇ ਗਲਤ ਗਤੀਵਿਧੀਆਂ ਦੇ ਨਾਲ ਜੁੜੇ ਹੋਏ ਵਿਅਕਤੀ ਨੇ, ਚਾਹੇ ਨਸ਼ਾ ਤਸਕਰ ਹੋਣ ਚਾਹੇ ਅੰਨ੍ਹੇ ਵਿਅਕਤੀ ਹੋਣ, ਉਹਨਾਂ ਤੇ ਜਿਹੜੀ ਹੈ ਪੰਜਾਬ ਪੁਲਿਸ ਜਿਹੜੀ ਹੈ ਠੱਲ ਪਾ ਰਹੀ ਹੈ। ਬਲੌਂਗੀ ਦਾ ਜਿਹੜਾ ਤਾਜ਼ਾ ਮਾਮਲਾ ਕੀ ਹੈ ਸਰ ਸਾਹਮਣੇ?
ਦੇਖੋ ਜੀ, ਮਾਨਯੋਗ ਐਸਐਸਪੀ ਸਾਹਿਬ ਦੇ ਹੁਕਮਾਂ ਦੇ ਮੁਤਾਬਕ ਜਿਹੜਾ ਸਟਰੀਟ ਕ੍ਰਾਈਮ ਆ, ਸਨੈਚਰਸ ਨੇ, ਚੋਰ ਨੇ, ਉਹਨਾਂ ਤੇ ਬੜੀ ਸਖਤੀ ਨਾਲ ਉਹਨਾਂ ਨੂੰ ਨਜਿੱਠਿਆ ਜਾ ਰਿਹਾ। ਜਿਹੜੇ ਬੇਲ ਆਊਟ ਸਨੈਚਰ ਨੇ ਉਹਨਾਂ ਤੇ ਕਾਰਵਾਈ ਕੀਤੀ ਜਾ ਰਹੀ ਹੈ ਤੇ ਜਿਹੜੀ ਕੋਈ ਸਾਡੇ ਧਿਆਨ 'ਚ ਕੋਈ ਇੰਸੀਡੈਂਟ ਆਉਂਦਾ ਉਹਨੂੰ ਬਹੁਤ ਸੀਰੀਅਸ ਤਰੀਕੇ ਨਾਲ ਲੈ ਕੇ ਟਰੇਸ ਕੀਤਾ ਜਾ ਰਿਹਾ। ਇਸੇ ਲੜੀ ਦੇ ਵਿੱਚ ਇੱਕ ਬਲੌਂਗੀ ਜਿਹੜਾ ਇੰਸੀਡੈਂਟ ਰਿਪੋਰਟ ਹੋਇਆ ਸੀ, ਆਜ਼ਾਦ ਨਗਰ ਬਲੌਂਗੀ, ਉੱਥੇ ਗੰਦੇ ਨਾਲੇ ਦੇ ਕੋਲੇ ਜਿਹੜਾ ਆਰਜੀ ਪੁਲ ਆ ਉਹਦੇ ਉੱਤੇ ਉੱਥੇ ਇੱਕ ਇਨਸੀਡੈਂਟ ਰਿਪੋਰਟ ਹੋਇਆ ਸੀ ਸੁਬਾਹ ਅਰਲੀ ਮਾਰਨਿੰਗ ਦਾ ਤੇ ਉੱਥੇ ਤਿੰਨ ਜਿਹੜੇ ਨੌਜਵਾਨ ਸੀ, ਜਿਨ੍ਹਾਂ ਕੋਲ ਕੁਝ ਹਥਿਆਰ ਵੀ ਦੱਸੇ ਗਏ ਸੀ, ਉਹਨਾਂ ਨੇ ਇੱਕ ਮੋਬਾਈਲ ਫੋਨ ਸਨੈਚ ਕੀਤਾ ਸੀ। ਸਾਡੀ ਟੀਮ ਨੇ ਬੜੀ ਮਿਹਨਤ ਨਾਲ ਜਿਹੜੇ ਉਹ ਤਿੰਨੋਂ ਨੌਜਵਾਨ, ਉਹਨਾਂ ਨੂੰ ਕਾਬੂ ਕਰ ਲਿਆ ਤੇ ਉਹਨਾਂ ਤੋਂ ਜਿਹੜੇ ਉਹ ਫੋਨ ਸਨੈਚ ਹੋਇਆ ਸੀ, ਉਹ ਰਿਕਵਰ ਕਰ ਲਿਆ।
ਸਰ, ਟੋਟਲ ਕਿੰਨੇ ਕੀ ਫੋਨ ਜਿਹੜੇ ਨੇ ਰਿਕਵਰੀ ਹੋਈ ਹੈ? ਇੱਕ ਟੋਆਏ ਪਿਸਟਲ ਦਾ ਜਿਹੜਾ ਜ਼ਿਕਰ ਆ ਰਿਹਾ, ਕਿਉਂਕਿ ਅਗਰ ਕੁਝ ਟਾਈਮ ਪਹਿਲਾਂ ਦੀ ਗੱਲ ਕੀਤੀ ਜਾਵੇ ਤਾਂ ਇੱਕ ਵਾਰ ਪਹਿਲਾਂ ਵੀ ਇੱਕ ਮਾਮਲਾ ਆਇਆ ਸੀਗਾ ਕਿ ਜਿਹਦੇ ਵਿੱਚ ਟੋਆਏ ਪਿਸਟਲ ਜਿਹੜੀ ਹੈ ਜਿਹੜੇ ਚੋਰ ਸਨ ਜਾਂ ਜੋ ਵੀ ਜੋ ਉਹਦੇ ਵਿੱਚ ਜਿਹੜੇ ਅਪਰਾਧੀ ਸਨ, ਉਹਨਾਂ ਕੋਲ ਸੀਗੀ। ਇਹਨਾਂ ਦੇ ਕੋਲ ਜਿਹੜੀ ਹੈ ਟੋਟਲ ਰਿਕਵਰੀ ਕਿੰਨੀ ਹੈ ਤੇ ਟੋਆਏ ਪਿਸਟਲ ਨਾਲ ਕੀ ਇਹ ਡਰਾ ਕੇ ਲੋਕਾਂ ਤੋਂ ਜਿਹੜੇ ਸਨੈਚਿੰਗ ਕਰਦੇ ਸੀ?
ਜੀ ਬਿਲਕੁਲ, ਜਿਵੇਂ ਮੈਂ ਤੁਹਾਨੂੰ ਦੱਸਿਆ, ਇਹਨਾਂ ਨੇ ਸਵੇਰ 5:30 ਵਜੇ ਦੇ ਕਰੀਬ ਜਿਹੜਾ ਕੋਈ ਆਪਣੀ ਮਜ਼ਦੂਰੀ ਕਰਨ ਜਾ ਰਿਹਾ ਸੀਗਾ ਵਿਅਕਤੀ, ਉਹਨਾਂ ਤੋਂ ਮੋਬਾਈਲ ਫੋਨ ਸਨੈਚ ਕੀਤਾ ਸੀ ਤੇ ਹੁਣ ਇਹਨਾਂ ਨੂੰ ਜਦੋਂ ਡੂੰਘਾਈ ਨਾਲ ਪੁੱਛਗਿੱਛ ਕਰਕੇ ਇੱਕ ਇਹਨਾਂ ਤੋਂ ਟੋਆਏ ਪਿਸਟਲ, ਇੱਕ ਮੋਟਰਸਾਈਕਲ ਤੇ ਜਿਹੜੀ ਸਾਹਮਣੇ ਅੱਗੇ ਗਰਾਰੀ ਲੱਗੀ ਹੁੰਦੀ ਹੈ, ਉਹ ਵੀ ਰਿਕਵਰ ਹੋਈ ਹੈ ਤੇ ਟੋਟਲ ਚਾਰ ਜਿਹੜੇ ਮੋਬਾਈਲ ਫੋਨ ਉਹ ਰਿਕਵਰ ਹੋਏ ਨੇ।
ਸਰ, ਟੋਟਲ ਕਿੰਨੇ ਦਿਨ ਦਾ ਪੁਲਿਸ ਰਿਮਾਂਡ ਹੈ ਤੇ ਕੋਈ ਕ੍ਰਿਮੀਨਲ ਇਹਨਾਂ ਦੇ ਖਿਲਾਫ ਕੋਈ ਮਾਮਲੇ ਦਰਜ ਪਹਿਲਾਂ ਵੀ ਹੈ ਵੱਖ-ਵੱਖ ਥਾਣਿਆਂ ਦੇ ਵਿੱਚ?
ਇਹਨਾਂ ਚੋਂ ਜੀ ਟੋਟਲ ਤਿੰਨ ਨੌਜਵਾਨ ਨੇ। ਇੱਕ ਦਾ ਬੈਕਗਰਾਉਂਡ ਪਿੱਛੇ ਹਰਿਆਣੇ ਦਾ ਹੈਗਾ ਤੇ ਉਹ ਹੁਣ ਹਾਲ ਵਾਸੀ ਬਹਿਲੋਲਪੁਰ ਰਹਿੰਦਾ। ਉਹਦਾ ਇੱਕ ਲੜਕਾ ਹੋਰ ਆ, ਉਹਦੇ ਤੇ 307 ਦਾ ਪਹਿਲਾਂ ਇੱਕ ਮੁਕੱਦਮਾ ਚੱਲ ਰਿਹਾ ਹੈਗਾ ਤੇ ਬਾਕੀ ਇਹਨਾਂ ਦੇ ਲੋਕਲ ਜਿਹੜਾ ਜਿੱਥੋਂ ਇਹਨਾਂ ਦੇ ਓਰੀਜਨਲੀ ਜਿੱਥੋਂ ਇਹ ਹੇਲ ਕਰਦੇ ਨੇ, ਉੱਥੇ ਲੋਕਲ ਥਾਣੇ ਨਾਲ ਰਾਬਤਾ ਕਰਕੇ ਇਹਨਾਂ ਦੇ ਬੈਕਗਰਾਉਂਡ ਬਾਰੇ ਪੁੱਛ ਰਹੇ ਆ।
ਤੇ ਬਿਲਕੁਲ ਕਹਿ ਸਕਦੇ ਹਾਂ ਅਸੀਂ ਸਾਫ਼ ਤੌਰ ਤੇ ਕਿ ਪੰਜਾਬ ਪੁਲਿਸ ਜਿਹੜੀ ਹੈ ਲਗਾਤਾਰ ਜਿਹੜੇ ਕ੍ਰਿਮੀਨਲ ਗਤੀਵਿਧੀ ਨਾਲ ਜਿਹੜੇ ਜੁੜੇ ਹੋਏ ਵਿਅਕਤੀ ਹੈ, ਉਹਨਾਂ ਤੇ ਜਿਹੜੀ ਹੈ ਠੱਲ ਪਾ ਰਹੀ ਹੈ ਤੇ ਵੱਡੀ ਕਾਮਯਾਬੀ ਜਿਹੜੀ ਹੈ ਮੋਹਾਲੀ ਦੇ ਨਾਲ ਲੱਗਦਾ ਜਿਹੜਾ ਬਲੌਂਗੀ ਏਰੀਆ ਹੈ, ਬਲੌਂਗੀ ਪੁਲਿਸ ਨੂੰ ਜਿਹੜੀ ਹੈ ਵੱਡੀ ਕਾਮਯਾਬੀ ਮਿਲੀ ਹੈ। ਮੋਬਾਈਲ ਸਨੈਚਰਸ ਹੈਗੇ, ਉਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ। ਮੋਹਾਲੀ ਤੋਂ ਕੈਮਰਾ ਪਰਸਨ ਮਨਦੀਪ ਦੇ ਨਾਲ ANB news ਲਈ ਅਮਿਤ ਸੇਠੀ ਦੀ ਰਿਪੋਰਟ।